ਨਰੋਲ ਤੇ ਨਰੋਲ ਨੌਜਵਾਨ ਪੰਜਾਬ ਦੇ ਜੋ ਪੰਜਾਬ ਦੇ ਜੰਪਲ ਨੇ ਉਹ ਕਿਸਾਨੀ ਨੂੰ ਬਚਾਉਣ ਲਈ ਅੱਜ ਉਦੋਂ ਸਾਡਾ ਸ਼ੁਰੂਆਤ ਹੈ ਬਧੇਰੀ ਜਾਣਕਾਰੀ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਸ਼ਰਨਜੀਤ ਜੀ ਉਹ ਦੇਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਭ ਤੋਂ ਪਹਿਲਾਂ ਤਾਂ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸਾਡੇ ਸਾਡੇ ਤੇ ਇੱਥੇ ਸ਼ਮੂਲੀਅਤ ਕੀਤੀ ਸੋ ਮਸਲਾ ਇਹ ਹੀ ਆ ਕਿ ਨੌਜਵਾਨਾਂ ਨੂੰ ਕਿਤੇ ਵੀ ਥਾਂ ਨਹੀਂ ਮਿਲਦੀ ਜਿਹੜਾ ਅਸਲੀ ਮਕਸਦ ਹੈ ਜਥੇਬੰਦੀ ਨੂੰ ਆਰਗੇਨਾਈਜ਼ ਕਰਨ ਦਾ ਕਿਉਂਕਿ ਪਿਛਲੇ 2 ਸਾਲਾਂ ਤੋਂ ਗਰਾਊਂਡ ਲੈਵਲ ਤੇ ਵਰਕ ਕਰ ਰਹੇ ਆ ਪਰ ਨੌਜਵਾਨਾਂ ਲਈ ਕਿਤੇ ਵੀ ਥਾਂ ਨਹੀਂ ਹੈਣੀ ਬਸ ਮੈਂ ਇੱਕ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ ਕਿਸੇ ਵੀ ਜਥੇਬੰਦੀ ਦਾ ਆਰਗੇਨਾਈਜੇਸ਼ਨ ਦਾ ਪਰ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਵਰਤ ਕੇ ਨੌਜਵਾਨਾਂ ਤੋਂ ਵੈਰੀਗੇਟ ਪਨਾ ਕੇ ਨੌਜਵਾਨਾਂ ਨੂੰ ਐਂ ਲੱਗਦਾ ਕਿ ਜਿਵੇਂ ਸਿਰਫ ਤੇ ਸਿਰਫ ਇਹਨਾਂ ਨੇ ਸ਼ਹੀਦियां ਦੇਣ ਲਈ ਰੱਖਿਆ ਹੋਇਆ ਕਿ ਨੌਜਵਾਨਾਂ ਨੂੰ ਮੂਰੇ ਕਰ ਦਿਓ ਨੌਜਵਾਨਾਂ ਨੂੰ ਹੂਰੇ ਕਰਕੇ ਇਹ ਉਹਨਾਂ ਤੋਂ ਕੰਮ ਕਢਵਾ ਕੇ ਮੁੜ ਕੇ ਕੀ ਕਰਦੇ ਆ ਉਹਨਾਂ ਨੂੰ ਹੀ ਆਪਦੇ ਬੰਦਿਆਂ ਤੋਂ ਗਦਾਰ ਘਵਾ ਦਿੱਤਾ ਜਾਂਦਾ ਉਹਨਾਂ ਨੂੰ ਹੀ ਆਪਦੇ ਬੰਦਿਆਂ ਤੋਂ ਜਿਹੜਾ ਇਹ ਹੁੱਲੜ ਬਾਜ ਕਹਿ ਦਿੰਦੇ ਆ ਸੋ ਇਸ ਜਥੇਬੰਦੀ ਦੇ ਵਿੱਚ ਖਾਸ ਕਰਕੇ ਸਾਰਿਆਂ ਥਾਵਾਂ ਤੇ ਪੰਜਾਬ ਹਰਿਆਣਾ ਰਾਜਸਥਾਨ ਛੱਤੀਸਗੜ੍ਹ ਤੱਕ ਅੱਜ ਅਸੀਂ ਨੌਜਵਾਨਾਂ ਨੂੰ ਜਿਹੜਾ ਉਹ ਇਸ ਜਥੇਬੰਦੀ ਦੇ ਵਿੱਚ ਨਿਯੁਕਤ ਕੀਤਾ ਬਾਕੀ 15 16 ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਆ ਹੋਰ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਥਾਵਾਂ ਤੇ ਜਿਹੜਾ ਉਹ ਨਿਪਟੀਆਂ ਜਰੂਰ ਕਰਾਂਗੇ ਖਾਸ ਕਰਕੇ ਨੌਜਵਾਨਾਂ ਦੀ ਕਿਉਂਕਿ ਆਪਾਂ ਇਹ ਵੀ ਨਹੀਂ ਕਹਿੰਦੇ ਜਿਹੜੇ ਸਰਪ੍ਰਸਤ ਦੇ ਵਿੱਚ ਬਹੁਤ ਹੀ ਸੂਝਵਾਨ ਸਿਆਣੇ ਤੇ ਪੜ੍ਹੇ ਲਿਖੇ ਜਿਹੜੇ ਆ ਉਹ ਅਸੀਂ ਉਹਨਾਂ ਨੂੰ ਰੱਖਿਆ ਹੋਇਆ ਉਹ ਪਿੱਛੇ ਜਿਵੇਂ ਮੀਰਪਿੰਦਰ ਸਿੰਘ ਸੇਖਵਾਰ ਗਵੀਰ ਸਿੰਘ ਜਿੰਦਰਦਾਸ ਰਿੰਕੂ ਜੀ ਆ ਜਸਵੀਰ ਸਿੰਘ ਜੀ ਆ ਅਮਜਦ ਖਾਨ ਜੀ ਆ ਜਾਂ ਜਿੰਨੇ ਵੀ ਹੋਰ ਅਹੁਦੇਦਾਰ ਲਾਏ ਆ ਉਹ ਸਾਰੇ ਜਿਹੜੇ ਆ ਉਹ ਪਿੱਛੋਂ ਸਾਨੂੰ ਸਪੋਰਟ ਕਰਨਗੇ ਅਸੀਂ ਨੌਜਵਾਨ ਜਿਹੜੇ ਆਉ ਮੂਰੇ ਹੋ ਕੇ ਕਿਸਾਨੀ ਦੇ ਝੰਡੇ ਝੇਟ ਬੰਦੀ ਸਿੰਘਾਂ ਦੀ ਰਿਹਾਈ ਦੀ ਕੇਸਰੀ ਨਿਸ਼ਾਨ ਸਾਹਿਬ ਝੇਟ ਹਰ ਵਰਗ ਦੀ ਹਰ ਜਿਹੜਾ ਉਹ ਕਰਮ ਦੀ ਗੱਲ ਕਰਾਂਗੇ ਭਾਵੇਂ ਉਹ ਕਿਸੇ ਵੀ ਪੱਖ ਦਾ ਹੋਵੇ ਪਰ ਨੌਜਵਾਨਾਂ ਨੂੰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਨੌਜਵਾਨਾਂ ਲਈ ਕਿਤੇ ਵੀ ਥਾਂ ਜਿਹੜੀ ਉਹ ਨਹੀਂ ਰੱਖੀ ਜਾਂਦੀ ਸੋ ਇਹ ਨੌਜਵਾਨਾਂ ਦੀ ਆਪ ਦੀ ਇੱਜ਼ਤ ਦੀ ਬੰਦੀ ਆ ਗਰਾਊਂਡ ਲੈਵਲ ਤੇ ਅਸੀਂ ਇੱਕ ਚੀਜ਼ ਖਤਮ ਕਰਨਾ ਚਾਹੁੰਦੇ ਆ ਕਿ ਗਰਾਊਂਡ ਲੈਵਲ ਦੇ ਉੱਤੇ ਇਹ ਰਾਜਨੀਤਿਕ ਲੀਡਰ ਹਾਈ ਲੈਵਲ ਦੇ ਉੱਤੇ ਇਕੱਠੇ ਬਹਿ ਕੇ ਰੋਟੀਆਂ ਖਾ ਸਕਦੇ ਆ ਇਹ ਇਧਰੋਂ ਚੱਕ ਕੇ ਇਧਰ ਇਧਰੋਂ ਚੱਕ ਕੇ ਇਧਰ ਬਹਿ ਸਕਦੇ ਆ ਤੇ ਫਿਰ ਗਰਾਉਂਡ ਲੈਵਲ ਤੇ ਆਮ ਲੋਕ ਜਿਹੜੇ ਆ ਉਹ ਇਕੱਠੇ ਕਿਉਂ ਨਹੀਂ ਹੋ ਸਕਦੇ ਸੋ ਆਮ ਲੈਵਲ ਤੇ ਇਸ ਜਥੇਬੰਦੀ ਦੇ ਵਿੱਚ ਭਾਵੇਂ ਉਹ ਕਿਸੇ ਵੀ ਜਿਹੜਾ ਉਹ ਰਾਜਨੀਤਿਕ ਪਾਰਟੀ ਦੇ ਅੰਦਰ ਵੀ ਕੰਮ ਕਰਦੇ ਹੋਣ ਉਹ ਵੀ ਇਸ ਜੰਦੇਬੰਦੀ ਦੇ ਵਿੱਚ ਗਰਾਉਂਡ ਲੈਵਲ ਦੇ ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਲੱਗੂਗਾ ਇਹ ਆਪਾਂ ਜਿਹੜੇ ਹੁਣ ਸਹੀ ਰਾਹ ਤੇ ਤੁਰੇ ਹੋਈਆਂ ਉਹ ਜ਼ਰੂਰ ਜਿਹੜੇ ਉਹ ਸਹੀ ਰਾਹ ਤੇ ਆਉਣਗੇ ਸੋ ਆਉਣ ਵਾਲੇ ਸਮੇਂ ਦੇ ਵਿੱਚ ਗਰਾਊਂਡ ਲੈਵਲ ਤੇ ਵਰਕ ਕਰਾਂਗੇ ਪਹਿਲਾਂ ਵੀ ਕਰਦੇ ਸੀ ਭਾਵੇਂ ਉਹ ਪੰਥ ਦੀ ਗੱਲ ਹੋਵੇ ਭਾਵੇਂ ਉਹ ਰਾਜ ਦੀ ਗੱਲ ਹੋਵੇ ਭਾਵੇਂ ਉਹ ਸਰਕਾਰ ਦੇ ਵਿਰੁੱਧ ਮਾੜੀਆਂ ਨੀਤੀਆਂ ਦੀ ਗੱਲ ਹੋਵੇ ਜਿਸ ਮਰਜ਼ੀ ਮਸਲੇ ਤੇ ਗੱਲ ਹੋਵੇ ਸੋ ਕਿਸਾਨਾਂ ਦੀ ਗੱਲ ਵੀ ਜਿਹੜੀ ਉਹ ਮੁੱਢਲੇ ਤੌਰ ਤੇ ਜਿਹੜੀ ਉਹ ਕਿਸੀ ਜਾਊਗੀ ਹਰ ਵਰਗ ਦੇ ਵਿੱਚ ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨਾਲ ਕੇ ਇਹ ਵੀ ਕਰਾਂਗੇ ਕਿ ਜਿੰਨੀਆਂ ਵੀ ਕਿਸਾਨਾਂ ਜਾਂ ਮਾੜੇ ਲੋਕ ਆ ਜਿਹੜੇ ਗਰੀਬ ਲੋਕ ਆ ਗਰੀਬ ਵਰਗ ਆ ਉਹਨਾਂ ਨੂੰ ਕੋਈ ਸਹਾਇਤਾ ਦੀ ਲੋੜ ਹੁੰਦੀ ਆ ਉਹ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਗਰਾਉਂਡ ਲੈਵਲ ਤੇ ਜਿਹੜੀ ਆ ਉਹ ਸਹਾਇਤਾ ਦੇਣ ਦੀ ਕੋਸ਼ਿਸ਼ ਕਰਾਂਗੇ ਸਰ ਜੀ ਜੀ ਚੋਣ ਖਾੜਾ ਭਖਿਆ ਇਸ ਵਕਤ ਲਗਾਤਾਰ ਬੀਜੇਪੀ ਦੇ ਉਮੀਦਵਾਰ ਦਾ ਵਿਰੋਧ ਹੋ ਰਿਹਾ ਹੈ ਪੰਜਾਬ ਦੇ ਵਿੱਚ ਕੀ ਤੁਹਾਡੀ ਜਥੇਬੰਦੀ ਵੀ ਇਹ ਵਿਰੋਧ ਵਿੱਚ ਸ਼ਾਮਲ ਹੋਵੇਗੀ ਤੇ ਜਾਂ ਵੱਖਰੇ ਤੌਰ ਤੇ ਕੀ ਬੇਕੋ ਸਿੱਧੀ ਤੇ ਸਪਸ਼ਟ ਗੱਲ ਆ ਜਿਹੜੀ ਅਸਲੀਅਤ ਆ ਮੈਂ ਮਤਲਬ ਡਰ ਕੇ ਨਹੀਂ ਕਹਿ ਰਿਹਾ ਕਿਸੇ ਗੱਲ ਤੋਂ ਕੁਝ ਵੀ ਨਹੀਂ ਕਹਿ ਰਿਹਾ ਜਿਹੜੀ ਅਸਲੀਅਤ ਆ ਕਿ ਸਿਰਫ ਤੇ ਸਿਰਫ ਇੱਕ ਪਾਰਟੀ ਦਾ ਵਿਰੋਧ ਨਹੀਂ ਹੋਣਾ ਚਾਹੀਦਾ ਜਿਵੇਂ ਫਰੀਦਕੋਟ ਦੇ ਵਿੱਚ ਜੇ ਭਾਜਪਾ ਦਾ ਵਿਰੋਧ ਹੋ ਰਿਹਾ ਤਾਂ ਕੱਲਾ ਭਾਜਪਾ ਦਾ ਵਿਰੋਧ ਹੀ ਕਰ ਰਿਹਾ ਕਿਉਂ ਬਈ ਦੂਜੀਆਂ ਪਾਰਟੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਨਾਂ ਨੇ ਹੁਣ ਤੱਕ ਕੀ ਕੀਤਾ ਦੱਸ ਦੇਣ ਨਿਓ ਇੱਕ ਸੋਸ਼ਲ ਮੀਡੀਆ ਲੈਵਲ ਤੇ ਹੀ ਕਰੀ ਜਾਂਦੇ ਆ ਨਾ ਕਰੀ ਜਾਂਦੇ ਆ ਖਾਸ ਕਰਕੇ ਕਿੰਨੇ ਖੁਸ਼ ਹੋਏ ਸੀਗੇ ਲੋਕ ਕਿ ਐਨਓਸੀ ਦਾ ਮੁੱਦਾ ਸੀਗਾ ਐਨਓਸੀਆਂ ਜਿਹੜੀਆਂ ਉਹ ਖਤਮ ਕੀਤੀਆਂ ਜਾਣੀਆਂ ਤੇ ਐਨਓਸੀ ਹਜੇ ਤੱਕ ਚੱਲੀ ਜਾਂਦੀ ਐ ਦੱਸੋ ਲੋਕ ਬਹੁਤ ਖੁਸ਼ ਸੀਗੇ ਪਰ ਕੀਤਾ ਕੱਖ ਨਹੀਂ ਨਸ਼ਾ ਦੇ ਮੁੱਦੇ ਤੇ ਕੀ ਕਿਹਾ ਸੀ ਇਹਨਾਂ ਨੇ ਕਿ ਥੋੜੇ ਦਿਨਾਂ ਦੇ ਵਿੱਚ ਅਸੀਂ ਨਸ਼ਾ ਖਤਮ ਕਰ ਦਿਆਂਗੇ ਹਜੇ ਤੱਕ ਨਹੀਂ ਹੋਇਆ ਐਮਐਸਪੀ ਤੇ ਕਿਸਾਨ ਬੈਠੇ ਆ ਮਤਲਬ ਕੀ ਕਹੀਏ ਜੇ ਘੇਰਨਾ ਤਾਂ ਹਰ ਪੱਖ ਨੂੰ ਹਰ ਬੰਦੇ ਨੂੰ ਘੇਰੋ ਵਾਕਈ ਸ਼ਾਂਤਮਈ ਤਰੀਕੇ ਨਾਲ ਆਪਾਂ ਇਹ ਵੀ ਨਹੀਂ ਕਹਿ ਸਕਦੇ ਹਾਂ ਦਿਲ ਦੇ ਵਿੱਚ ਦਰਦ ਜ਼ਰੂਰ ਹੁੰਦਾ ਕਿ ਸ਼ੰਭੂ ਬਾਰਡਰ ਤੇ ਵੇਖ ਲਓ ਕੋਈ ਹਰਿਆਣੇ ਵਾਲਿਆਂ ਨੇ ਕੀ ਕੋਸ਼ਿਸ਼ ਕੀਤਾ ਪੁਲਿਸ ਵਾਲਿਆਂ ਨੇ ਕੀ ਕੋਸ਼ਿਸ਼ ਕੀਤਾ ਉਹਨਾਂ ਕੋਲੇ ਕੋਈ ਇਖਤਿਆਰ ਨਹੀਂ ਹੈਗਾ ਕਿ ਰੋਡ ਬੰਦ ਕਰ ਦੇਣ ਰੋਡ ਬੰਨਦਾ ਉਹਨਾਂ ਬੰਦ ਕਰਦਾ ਉਹਨਾਂ ਕੋਲੇ ਕੋਈ ਇਤਿਆਰ ਨਹੀਂ ਕੋਈ ਆਪਾਂ ਉਥੇ ਜੰਗ ਲੜਨੀ ਚੱਲੇ ਦਿੱਲੀ ਨਾਲ ਸਿਰਫ ਇੱਕ ਮੁੱਦੇ ਆ ਮੁੱਦੇ ਲੈ ਕੇ ਮਨਾ ਕੇ ਵਾਪਸ ਆਉਣਾ ਮਸਲਾ ਇਹ ਹੀ ਆ ਉਹਨਾਂ ਨੇ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਪਾਤਾ ਨੌਜਵਾਨਾਂ ਦੀਆਂ ਸ਼ਹੀਦੀਆਂ ਹੋ ਗਈਆਂ ਉਥੇ ਪਰ ਫੇਰ ਵੀ ਕੋਈ ਪ੍ਰਤੀਕਰਮ ਨਹੀਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਵੇਖੋ ਨੌਜਵਾਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਗਾ ਕਿ ਨੌਜਵਾਨ ਇਕੱਠੇ ਹੋਣ ਤੇ ਖਾਸ ਕਰਕੇ ਨੌਜਵਾਨ ਮੇਨ ਗੱਲ ਕੀ ਹੈ ਕਿ ਨੌਜਵਾਨ ਕਈ ਵਾਰੀ ਇਕੱਲਾ ਹੋਸ਼ ਦੀ ਗੱਲ ਜਾਂ ਕੱਲੇ ਜੋਸ਼ ਨੂੰ ਲੈ ਕੇ ਤੁਰ ਪੈਂਦੇ ਆ ਸੋ ਦੋਵਾਂ ਦਾ ਸੁਮੇਲ ਹੋਣਾ ਜ਼ਰੂਰੀ ਆ ਜੋਸ਼ ਵੀ ਹੋਸ਼ ਵੀ ਜੇ ਦੋਵਾਂ ਦਾ ਸੁਮੇਲ ਕਰਕੇ ਚੱਲਾਂਗੇ ਜੋਸ਼ ਤੇ ਹੋਸ਼ ਨਾਲ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਵੀ ਰਾਜਨੀਤੀ ਵੀ ਤਹਿਤ ਚਾਰੇ ਚੀਜ਼ਾਂ ਨੂੰ ਲੈ ਕੇ ਆਪਾਂ ਫਤਿਹ ਕਰ ਸਕਦੇ ਆ ਜੰਗ ਦੇ ਮੈਦਾਨ ਦੇ ਵਿੱਚ ਤੇ ਜੰਗ ਦਾ ਮੈਦਾਨ ਆਪਾਂ ਕਿਹਨੂੰ ਕਹਿੰਨੇ ਆ ਕਿ ਜਿਹੜੀਆਂ ਪਾਰਟੀਆਂ ਮਾੜੀਆਂ ਨੀਤੀਆਂ ਲੈ ਕੇ ਆਉਂਦੀਆਂ ਭਾਵੇਂ ਉਹ ਕਿਸੇ ਵੀ ਮਸਲੇ ਤੇ ਹੋਣ ਉਹਦੇ ਵਿਰੁੱਧ ਆਪਾਂ ਜਿਹੜਾ ਉਹ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਉਹ ਜਾਗਰੂਕਾ ਇਹ ਜਿਹੜੀ ਕਾਇਤੇ ਵੀਰ ਤਿਆਰ ਕੀਤੀ ਹੈ ਇਸ ਤੋਂ ਇਲਾਵਾ ਕਿਤੇ ਹੋਰ ਵੀ ਤਿਆਰੀ ਦੀ ਰੱਖ ਲੈ ਫੀਰ ਦੇਖੋ ਇਹ ਕੱਲੀ ਫਰੀਦਕੋਟ ਨਹੀਂ ਅੱਜ ਪੰਜਾਬ ਦਾ ਪ੍ਰਧਾਨ ਲਾਇਆ ਹਰਿਆਣੇ ਦਾ ਇੰਚਾਰਜ ਲਾਇਆ ਰਾਜਸਥਾਨ ਦਾ ਪ੍ਰਧਾਨ ਲਾਇਆ 36 ਘੜ ਦਾ ਪੰਜਾਬ ਲਾਇਆ ਆ ਆਪਣਾ ਉੱਤਰ ਪ੍ਰਦੇਸ਼ ਦਾ ਮੁਸਲਮਾਨ ਵੀਰ ਆ ਉਹ ਜਿਹੜਾ ਉਹ ਪ੍ਰਧਾਨ ਲਾਇਆ ਆਉਣ ਵਾਲੇ ਸਮੇਂ ਦੇ ਵਿੱਚ ਮੱਧ ਪ੍ਰਦੇਸ਼ ਵੀ ਗੱਲ ਚੱਲ ਰਹੀ ਆ ਉੱਥੇ ਵੀ ਲਾਵਾਂਗੇ 15 16 ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਜਿਹੜੇ ਆ ਉਹ ਅਜੇ ਨਿਯੁਕਤ ਕੀਤੇ ਗਏ ਆ ਸਰਪ੍ਰਸਤ ਕਮੇਟੀ ਦੇ ਵਿੱਚ 16 ਜਾਣੇ ਜਿਹੜੇ ਆ ਉਹ ਨਿਯੁਕਤ ਕੀਤੇ ਗਏ ਆ ਉਹਨਾਂ ਦੇ ਮੁੱਖ ਸਰਪ੍ਰਸਤ ਸਰਦਾਰ ਮੀਂਹਿੰਦਰ ਸਿੰਘ ਸੇਕੋਜੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਇਸ ਜਥੇਬੰਦੀ ਦੇ ਵਿੱਚ ਜੇ ਕੋਈ ਸਿਆਣੇ ਵੀ ਆਉਣਾ ਚਾਹੁੰਦੇ ਆ ਵੈਲਕਮ ਆ ਉਹਨਾਂ ਨੂੰ ਅਸੀਂ ਆਪਣੇ ਤੋਂ ਵੀ ਉੱਪਰ ਪਾਵਾਂਗੇ ਉਹਨਾਂ ਨੂੰ ਸਰਪ੍ਰਸਤ ਕਮੇਟੀ ਦੇ ਵਿੱਚ ਲਾਵਾਂਗੇ ਤਾਂ ਕਿ ਉਹ ਆਪ ਦੀ ਜਿਹੜ ਹੁਣ ਤੱਕ ਦੀ ਜਿਹੜੀ ਕਾਰਜ ਚੱਲੀ ਆ ਕੋਈ ਉਹਨਾਂ ਦੇ ਦਿਮਾਗ ਦੇ ਵਿੱਚ ਜਾਂ ਉਹਨਾਂ ਨੇ ਹੁਣ ਤੱਕ ਜੋ ਵੀ ਕਾਰਜ ਕੀਤੇ ਉਹਨਾਂ ਬਾਰੇ ਸਾਨੂੰ ਨੌਲੇਜ ਦੇਣ ਨੌਜਵਾਨਾਂ ਨੂੰ ਤੇ ਇਹਨਾਂ ਨੇ ਨੌਜਵਾਨਾਂ ਨੂੰ ਮੂਹਰੇ ਲਾਇਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਸਾਰੇ ਸਰਪ੍ਰਸਤ ਮੈਂਬਰਾਂ ਦਾ ਸਾਰੇ ਸਰਪ੍ਰਸਤ ਪ੍ਰਧਾਨਾਂ ਦਾ ਕਿ ਇਹਨਾਂ ਨੇ ਸਾਨੂੰ ਨੌਜਵਾਨਾਂ ਨੂੰ ਮੂਹਰੇ ਕੀਤਾ ਤੇ ਹੁਣ ਅਸੀਂ ਇਹਨਾਂ ਨੂੰ ਕਦੇ ਵੀ ਨਰਾਸ਼ ਨਹੀਂ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨੀ ਜਿਹੜੀ ਆ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਸ ਜਥੇਬੰਦੀ ਦੇ ਨਾਲ ਜੁੜੋ ਕਿਉਂਕਿ ਇਹ ਤੁਹਾਡੀ ਨੌਜਵਾਨਾਂ ਦੀ ਆਪਦੀ ਜਥੇਬੰਦੀ ਹੋਊਗੀ ਪਰ ਮਸਲਾ ਇੱਕੋ ਹੀ ਹੋਊਗਾ ਕਿ ਨਾ ਕੱਲਾ ਜੋਸ਼ ਤੇ ਨਾ ਕੱਲਾ ਹੋਸ਼ ਸਹਿਜ ਮਤੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਰਣਨੀਤੀਆਂ ਜਿਹੜੀਆਂ ਤੈਅ ਕਰਾਂਗੇ ਭਾਵੇਂ ਉਹ ਬੰਦੀ ਸਿੰਘਾਂ ਦਾ ਮੁੱਦਾ ਹੋਵੇ ਕਿਸਾਨਾਂ ਦਾ ਮੁੱਦਾ ਹੋਵੇ ਫਸਲਾਂ ਬਰਬਾਦ ਹੋਈਆਂ ਉਸ ਮੁੱਦੇ ਨੂੰ ਲੈ ਕੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਖਾਸ ਕਰਕੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਨਸ਼ੇ ਦੇ ਮੁੱਦੇ ਤੇ ਸਰਕਾਰਾਂ ਕਹਿੰਦੀਆਂ ਤਾਂ ਹੈ ਪੁਲਿਸ ਮੁਲਾਜ਼ਮ ਵੀ ਨਸ਼ੇ ਨੂੰ ਨਸ਼ੇ ਨਸ਼ੇ ਵਾਲਿਆਂ ਨੂੰ ਫੜਦੇ ਵੀ ਵੇਖਿਆ ਸੀ ਫੜਦੇ ਵੀ ਵੇਖਿਆ ਮੈਂ ਮਾੜਾ ਨਹੀਂ ਕਹਿਣਾ ਚਾਹੁੰਦਾ ਹੋ ਸਕਦਾ ਸਾਰੇ ਮਾੜੇ ਨਹੀਂ ਕਹਿ ਸਕਦੇ ਪੁਲਿਸ ਮੁਲਾਜ਼ਮ ਵੀ ਨਸ਼ੇ ਨੂੰ ਫੜਦੇ ਵੀ ਵੇਖਿਆ ਪਰ ਮਸਲਾ ਇੱਥੇ ਇਹ ਆ ਜਾਂਦਾ ਕਿ ਜਾਂ ਤਾਂ ਵਿੱਚ ਕੋਈ ਚੋਰੀ ਗਜਾਰੀ ਜਿਹੜੀ ਹੁੰਦੀ ਆ ਉਹ ਉਹਨਾਂ ਤੋਂ ਜਿਹੜਾ ਨੁਕਸਾਨ ਹੋ ਜਾਂਦਾ ਜਾਂ ਫਿਰ ਜਿਹੜੇ ਉਤਲੇ ਲੀਡਰ ਹੋਗੇ ਜਾਂ ਫਿਰ ਆਪਾਂ ਕਹਿ ਦਈਏ ਜਿਹੜੀਆਂ ਸਰਕਾਰਾਂ ਉਹ ਇਸ ਮੁੱਦੇ ਤੇ ਕੋਈ ਸਖਤ ਜਿਹੜਾ ਉਹ ਕਾਨੂੰਨ ਜਿਹੜੀਆਂ ਨਹੀਂ ਬਣਾ ਰਹੀਆਂ ਤਾਂ ਕਿ ਜਿਹੜਾ ਉਹ ਛੁੱਟ ਜਾਂਦੇ ਆ ਬਾਕੀ ਬੇਅਦਬੀ ਦੇ ਮੁੱਦੇ ਤੇ ਤੁਹਾਨੂੰ ਵੀ ਪਤਾ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਵੱਧ ਤੋਂ ਵੱਧ ਹੋ ਰਹੀ ਆ ਉਸ ਮੁੱਦੇ ਤੇ ਅਸੀਂ ਸਰਕਾਰਾਂ ਨੂੰ ਵੀ ਜਿਹੜਾ ਪਹਿਲਾਂ ਵੀ ਅਸੀਂ ਕਰਦੇ ਸੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਬੇਨਤੀ ਕਰਾਂਗੇ ਕਿ ਸਖਤ ਕਾਨੂੰਨ ਤਹਿਤ ਜਿਵੇਂ ਪਾਕਿਸਤਾਨ ਦੇ ਵਿੱਚ ਸਖਤ ਕਾਨੂੰਨ ਹੈ ਉਹ ਇੱਥੇ ਵੀ ਜਿਹੜਾ ਉਹ ਬਣਾਇਆ ਜਾ ਇੱਕ ਲਾਸਟ ਕੁਐਸਚਨ ਜਿਵੇਂ ਭਾਰਤੀ ਕਿਸਾਨ ਯੂਨੀਅਨ ਦੇ ਤਾਂ ਫਤਿਹਨਾਮ ਸੀ ਜੁੜੇ ਹੋਏ ਸੀਗੇ ਅੱਜ ਤੁਸੀਂ ਉਹਨਾਂ ਤੋਂ ਅਲੱਗ ਹੋ ਕੇ ਇਹ ਜਤਿਨੰਤਿਆ ਕਰ ਰਹੇ ਹੋ ਕੀ ਕਾਰਨ ਹੈ ਅ ਦੇਖੋ ਜੀ ਪੰਜਾਬ ਦੀਆਂ ਜਿੰਨੀਆਂ ਜੱਥੇਬੰਦੀਆਂ ਹਨ ਉਹਨਾਂ ਚ ਸਾਰੇ ਬੁਨਿਆਦੀ ਤੌਰ ਤੇ ਪੰਜਾਬੀ ਆ ਤੇ ਪੰਜਾਬ ਦੇ ਜੰਪਲ ਇਸ ਨਵੀਂ ਨਕੋਰ ਜੱਥੇਬੰਦੀ ਜਿਹਦੀ ਪ੍ਰੈਸ ਵਾਰਤਾ ਅਸੀਂ ਤੁਸੀਂ ਅੱਜ ਆਏ ਹੋ ਇਹਦਾ ਕਿਸੇ ਹੋਰ ਜੱਥੇਬੰਦੀ ਨਾਲ ਕੋਈ ਵੈਰ ਵਿਰੋਧ ਨਹੀਂ ਨਾ ਹੀ ਕੋਈ ਵਿਚਾਰਧਾਰਾ ਦਾ ਆਪਸ ਚ ਲੜਾਈ ਆ ਇਹ ਰੇਗ ਜੱਥੇਬੰਦੀ ਦੇ ਕੁਝ ਮੁੱਖ ਟੀਚੇ ਹੁੰਦੇ ਆ ਕਿ ਉਹਨਾਂ ਟੀਚਿਆਂ ਨੂੰ ਲੈ ਕੇ ਕੰਮ ਕਰਨਾ ਹੈ ਸੋ ਇਸ ਜਥੇਬੰਦੀ ਵੱਲੋਂ ਕਿਸੇ ਹੋਰ ਜਥੇਬੰਦੀ ਦੇ ਉਲਟ ਕਦੇ ਵੀ ਕੋਈ ਬਿਆਨਬਾਜ਼ੀ ਕਿਸੇ ਕਿਸਮ ਦੀ ਆਪਸੀ ਤਕਰਾਰ ਇਹਦੇ ਵਿੱਚ ਕਿਤੇ ਵੀ ਨਹੀਂ ਪਿਆ ਜਾਊਗਾ ਨਰੋਲ ਮੁੱਦਾ ਇਹ ਹੈ ਕਿ ਨਸ਼ੇ ਕਰਸਾਨੀ ਮਾੜੀਆਂ ਪੈਸਟੀਸਾਈਡ ਦਵਾਈਆਂ ਆੜਤੀਆਂ ਵੱਲੋਂ ਕੀਤੀ ਜਾ ਰਹੀ ਲੁੱਟ ਖਸੁੱਟ ਇਹ ਮੁੱਦੇ ਨੇ ਇਸ ਤੋਂ ਇਲਾਵਾ ਬਿਲਕੁਲ ਪੰਜਾਬ ਸਾਡਾ ਪੰਜਾਬ ਮੁੱਦਾ ਸਾਡੇ ਲਈ ਸਾਡਾ ਮੁੱਦਾ ਇਹ ਨਹੀਂ ਕਿ ਸਾਡਾ ਕਿਸੇ ਨਾ ਚੌਧਰ ਦਾ ਰੌਲਾ ਪੰਜਾਬ ਸਾਡਾ ਮੁੱਦਾ ਅਸੀਂ ਪੰਜਾਬੀਅਤ ਦੀ ਗੱਲ ਕਰਨੀ ਹੈ ਤੇ ਪੰਜਾਬੀਆਂ ਨੂੰ ਬਚਾਉਣ ਦੀ ਗੱਲ ਕਰਨੀ ਹੈ ਦੇਖੋ ਉਹ ਆਪਣਾ ਕੰਮ ਕਰਨਗੇ ਉਹ ਸਾਰੇ ਆਪਣਾ ਕੰਮ ਕਰਨਗੇ ਅਸੀਂ ਜਿਹੜਾ ਉਹ ਅਸੀਂ ਆਪਣਾ ਕੰਮ ਕਰਾਂਗੇ ਖਾਸ ਕਰਕੇ ਨੌਜਵਾਨਾਂ ਦੀ ਗੱਲ ਕਰੀ